ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਝੋਨੇ ਦੀ ਫਸਲ ਦੇ ਨਾਲ ਸੰਬੰਧਿਤ ਕਈ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਭਰਾਵੋ। ਸਭ ਤੋਂ ਪਹਿਲਾ ਸਵਾਲ ਹੁੰਦਾ, ਬਹੁਤੇ ਕਿਸਾਨ ਭਰਾਵਾਂ ਦੇ ਝੋਨੇ ਦੇ ਪੱਤੇ, ਜਰਜੀ ਵਾਲੇ ਪੱਤੇ ਲਾਲ ਰੰਗ ਦੇ ਹੋ ਰਹੇ ਹੁੰਦੇ ਨੇ ਤੇ ਬਹੁਤੇ ਕਿਸਾਨ ਭਰਾਵਾਂ ਦੇ ਝੋਨੇ ਵਿੱਚ ਜੜ੍ਹਾਂ ਗਲਣ ਵਾਲੀ ਸਮੱਸਿਆ ਵੀ ਆਉਂਦੀ ਹੈ। ਜਿਨ੍ਹਾਂ ਖੇਤਾਂ ਵਿੱਚ ਪਾਣੀ ਲਗਾਤਾਰ ਖੜਿਆ ਰਹਿੰਦਾ ਹੈ, ਜ਼ਿਆਦਾ ਪਾਣੀ ਖੜਨ ਦੇ ਕਾਰਨ ਆਪਣੇ ਝੋਨੇ ਦੀ ਫਸਲ ਵਿੱਚ ਜੜ੍ਹਾਂ ਕਾਲੀਆਂ ਹੋਣ ਵਾਲੀ ਸਮੱਸਿਆ ਆ ਜਾਂਦੀ ਹੈ। ਅਤੇ ਬਹੁਤੇ ਕਿਸਾਨ ਭਰਾਵਾਂ ਦਾ ਇੱਕ ਵੱਡਾ ਸਵਾਲ ਇਹ ਹੁੰਦਾ ਕਿ ਸਾਡੇ ਝੋਨੇ ਦਾ ਫੁਟਾਰਾ ਰੁਕ ਗਿਆ ਏ, ਸਾਡਾ ਝੋਨਾ ਪੱਕੜ ਜਿਹਾ ਹੋ ਕੇ ਖੜ ਗਿਆ ਏ, ਉਹਦੀ ਗਰੋਥ ਹੋਣੀ, ਫੁਟਾਰਾ ਹੋਣਾ ਰੁਕ ਗਿਆ ਏ। ਜੇ ਕਿਸਾਨ ਭਰਾਵੋ ਤੁਹਾਡੇ ਖੇਤ ਵਿੱਚ ਵੀ ਇਹਨਾਂ ਵਿੱਚੋਂ ਕੋਈ ਵੀ ਸਮੱਸਿਆ ਤੁਹਾਡੇ ਝੋਨੇ ਦੀ ਫਸਲ ਵਿੱਚ ਹੈਗੀ ਆ, ਤਾਂ ਤੁਸੀਂ ਚਿੱਟੀ ਫਟਕੜੀ ਦੀ ਵਰਤੋਂ ਆਪਣੇ ਝੋਨੇ ਦੀ ਫਸਲ ਵਿੱਚ ਕਰ ਸਕਦੇ ਹੋ। ਇਹਦੇ ਨਾਲ ਜੋ ਆਪਾਂ ਫੰਗੀਸਾਈਡ ਦੀ ਵਰਤੋਂ ਯੂਰੀਆ ਵਿੱਚ ਮਿਲਾ ਕੇ ਬਹੁਤੇ ਕਿਸਾਨ ਭਰਾ ਕਰਦੇ ਆ, ਉਸੇ ਤਰ੍ਹਾਂ ਹੀ ਚਿੱਟੀ ਫਟਕੜੀ ਸਸਤਾ ਰਾਮਬਾਣ ਤੁਹਾਡੇ ਫੰਗੀਸਾਈਡ ਦਾ ਕੰਮ ਕਰੇਗੀ। ਕਿਸਾਨ ਭਰਾਵੋ, ਜੇ ਤੁਸੀਂ 1 ਤੋਂ 1.5 ਕਿਲੋ ਚਿੱਟੀ ਫਟਕੜੀ ਲੈ ਕੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤਦੇ ਹੋ, ਤੁਹਾਡੇ ਫੰਗੀਸਾਈਡ ਦਾ ਇਹ ਕੰਮ ਕਰੇਗੀ ਖੇਤ ਵਿੱਚ। ਅਤੇ ਜੋ ਕਿਸਾਨ ਭਰਾਵੋ ਤੁਸੀਂ ਝੋਨੇ ਦੀ ਫਸਲ ਵਿੱਚ ਜ਼ਿੰਕ ਵਰਤੀ ਹੈ, ਬਹੁਤੇ ਕਿਸਾਨ ਭਰਾ ਹਰ ਸਾਲ ਹੀ ਜ਼ਿੰਕ ਦੀ ਵਰਤੋਂ ਆਪਣੇ ਖੇਤਾਂ ਵਿੱਚ ਕਰਦੇ ਆ, ਪਰ ਜ਼ਿੰਕ ਦੀ ਵਰਤੋਂ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਚੰਗੇ ਰਿਜ਼ਲਟ ਨਹੀਂ ਮਿਲਦੇ। ਜੇ ਕਿਸਾਨ ਭਰਾਵੋ ਤੁਸੀਂ ਚਿੱਟੀ ਫਟਕੜੀ 1 ਤੋਂ 1.5 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤੋਂ ਕਰਦੇ ਹੋ, ਤਾਂ ਇਹਦੇ ਨਾਲ ਜੋ ਤੁਹਾਡੇ ਖੇਤ ਵਿੱਚ ਪਾਈ ਗਈ ਜ਼ਿੰਕ ਹੈ ਉਹਦਾ ਪੂਰਾ ਤੱਤ, ਪੂਰਾ ਅਸਰ ਤੁਹਾਡੀ ਝੋਨੇ ਦੀ ਫਸਲ ਨੂੰ ਮਿਲੇਗਾ। ਤੇ ਜਦੋਂ ਤੁਹਾਡੇ ਝੋਨੇ ਦੀ ਫਸਲ ਦੀਆਂ ਜੜ੍ਹਾਂ ਸਾਫ਼, ਤੰਦਰੁਸਤ ਅਤੇ ਲੰਮੀਆਂ ਜੜ੍ਹਾਂ, ਚਿੱਟੀਆਂ ਜੜ੍ਹਾਂ ਹੋਣਗੀਆਂ, ਤਾਂ ਝੋਨਾ ਐਟੋਮੈਟਿਕ ਹੀ ਗਰੋਥ ਕਰੇਗਾ ਅਤੇ ਚੰਗਾ ਬੂਟਾ, ਚੰਗਾ ਜੁੱਸਾ ਬਣਾਵੇਗਾ। ਜੇ ਕਿਸਾਨ ਭਰਾਵੋ ਆਪਾਂ ਚਿੱਟੀ ਫਟਕੜੀ ਦੇ ਤੱਤਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚੋਂ ਆਪਾਂ ਨੂੰ ਦੋ ਤੱਤ ਮੇਨ ਮਿਲਦੇ ਆ। ਪਹਿਲਾ ਤੱਤ ਇਹਦੇ ਵਿੱਚੋਂ ਆਪਾਂ ਨੂੰ ਆਇਰਨ ਮਿਲਦਾ, ਜੋ ਆਇਰਨ ਦਾ ਕੰਮ ਹੈ ਉਹ ਆਪਣੇ ਖੇਤ ਵਿੱਚ ਪੀਐਚ ਲੈਵਲ ਨੂੰ ਮੇਨਟੇਨ ਕਰਨਾ, ਉਹਨੂੰ ਸਹੀ ਕਰਨਾ ਹੁੰਦਾ, ਆਇਰਨ ਦਾ ਕੰਮ ਹੈ ਜੋ। ਜੇ ਆਪਾਂ ਦੂਜੇ ਤੱਤ ਦੀ ਗੱਲ ਕਰੀਏ ਪੋਟਾਸ਼ੀਅਮ ਦੀ ਕਿਸਾਨ ਭਰਾਵੋ, ਤਾਂ ਜੋ ਆਪਣੇ ਖੇਤ ਵਿੱਚ ਪਏ ਤੱਤ ਹੁੰਦੇ ਨੇ, ਆਪਾਂ ਜੋ ਆਪਣੇ ਖੇਤਾਂ ਵਿੱਚ ਖਾਦਾਂ ਦੀ ਪੂਰਤੀ ਕਰੀ ਹੁੰਦੀ ਹੈ, ਉਹ ਖਾਦਾਂ ਨੂੰ ਬੂਟੇ ਤੱਕ ਉਹਨਾਂ ਦੀ ਜੜ੍ਹਾਂ ਵਿੱਚ ਅਸਰ ਦੇਣਾ ਅਤੇ ਬੂਟੇ ਵਿੱਚ ਉਹਨਾਂ ਦਾ ਸਰਕਲ ਵਧਾਉਣਾ ਪੋਟਾਸ਼ੀਅਮ ਦਾ ਕੰਮ ਹੁੰਦਾ ਹੈ ਕਿਸਾਨ ਭਰਾਵੋ। ਜੇ ਆਪਾਂ ਚਿੱਟੀ ਫਟਕੜੀ ਵਰਤਣ ਦੀ ਗੱਲ ਕਰੀਏ, ਤਰੀਕੇ ਦੀ ਗੱਲ ਕਰੀਏ, ਤਾਂ ਤੁਸੀਂ ਇਹਨੂੰ ਦੋ ਤਰੀਕਿਆਂ ਦੇ ਨਾਲ ਆਪਣੇ ਖੇਤ ਵਿੱਚ ਵਰਤ ਸਕਦੇ ਹੋ ਕਿਸਾਨ ਭਰਾਵੋ। ਜੇ ਤੁਸੀਂ ਆਪਣੇ ਖੇਤ ਵਿੱਚ ਯੂਰੀਆ ਦੀ ਵਰਤੋਂ ਕਰਨੀ ਹੈ ਤਾਂ ਤੁਸੀਂ ਫਟਕੜੀ ਨੂੰ ਬਰੀਕ ਕੁੱਟ ਕੇ ਯੂਰੀਆ ਦੇ ਵਿੱਚ ਮਿਲਾ ਕੇ ਇਹਦਾ ਇੱਕ ਸਾਰ ਛਿੱਟਾ ਆਪਣੇ ਖੇਤਾਂ ਵਿੱਚ ਲਗਾ ਸਕਦੇ ਹੋ ਕਿਸਾਨ ਭਰਾਵੋ। ਜੇ ਤੁਹਾਡੇ ਖੇਤਾਂ ਵਿੱਚ ਪਾਣੀ ਖੜ੍ਹਨ ਵਾਲੀ ਸਮੱਸਿਆ ਦਾ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਹੈ, ਤਾਂ ਤੁਸੀਂ ਜੇ ਯੂਰੀਆ ਦੇ ਵਿੱਚ ਮਿਲਾ ਕੇ ਇਹਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਬਹੁਤ ਚੰਗੇ ਰਿਜ਼ਲਟ ਦੇਖਣ ਨੂੰ ਆਉਣ ਵਾਲੇ ਟਾਈਮ ਵਿੱਚ ਮਿਲਣਗੇ ਅਤੇ ਤੁਹਾਡੇ ਝੋਨੇ ਵਿੱਚ ਸਾਫ਼ ਜੜ੍ਹਾਂ ਦਾ ਵਿਕਾਸ ਵਾਧਾ ਹੋਵੇਗਾ। ਅਤੇ ਜੇ ਦੂਜੇ ਤਰੀਕੇ ਦੀ ਗੱਲ ਕਰੀਏ ਕਿਸਾਨ ਭਰਾਵੋ, ਤਾਂ ਤੁਸੀਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ 1 ਤੋਂ 1.5 ਕਿਲੋ ਫਟਕੜੀ ਕੱਪੜੇ ਵਿੱਚ ਵਲੇਟ ਕੇ ਆਪਣੇ ਨੱਕੇ ਵਿੱਚ, ਆਪਣੇ ਖਾਲੇ ਵਿੱਚ ਰੱਖ ਸਕਦੇ ਹੋ, ਜਿਹਦੇ ਨਾਲ ਪਾਣੀ ਦੇ ਨਾਲ ਖੁਰ-ਖੁਰ ਕੇ ਤੁਹਾਡੇ ਸਾਰੇ ਝੋਨੇ ਦੀ ਫਸਲ ਵਿੱਚ ਫਟਕੜੀ ਜਾਂਦੀ ਰਹੇਗੀ। ਪਰ ਡੋਜ਼ ਦਾ ਧਿਆਨ ਜ਼ਰੂਰ ਰੱਖਣਾ ਕਿਸਾਨ ਭਰਾਵੋ, ਆਪਾਂ 1 ਤੋਂ 1.5 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਫਟਕੜੀ ਦੀ ਵਰਤੋਂ ਆਪਣੇ ਖੇਤਾਂ ਵਿੱਚ ਝੋਨੇ ਦੀ ਫਸਲ ਵਿੱਚ ਕਰ ਸਕਦੇ ਹਾਂ। ਚਿੱਟੀ ਫਟਕੜੀ ਦੀ ਵਰਤੋਂ ਕਰਨ ਵਾਲਾ ਤਰੀਕਾ ਕਿਸਾਨ ਭਰਾਵੋ ਸਸਤਾ, ਫਾਇਦੇਮੰਦ ਅਤੇ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਕਾਇਮ ਰੱਖਣ ਵਾਲਾ ਇੱਕ ਵਧੀਆ ਰਾਮਬਾਣ ਹੈ। ਅਤੇ ਜਿਹੜੇ ਕਿਸਾਨ ਭਰਾ ਹਰ ਸਾਲ ਫੰਗੀਸਾਈਡ ਦੀ ਵਰਤੋਂ ਯੂਰੀਆ ਵਿੱਚ ਮਿਲਾ ਕੇ ਕਰਦੇ ਆ, ਤਾਂ ਉਹ ਕਿਸਾਨ ਭਰਾ ਚਿੱਟੀ ਫਟਕੜੀ ਦੀ ਵਰਤੋਂ ਕਰਕੇ ਆਪਣੇ ਫੰਗੀਸਾਈਡ ਨੂੰ ਚਿੱਟੀ ਫਟਕੜੀ ਦੇ ਨਾਲ ਰਿਪਲੇਸ ਕਰ ਸਕਦੇ ਹੋ ਅਤੇ ਆਪਣੀ ਜੇਬ 'ਚੋਂ ਹੋਣ ਵਾਲੇ ਖਰਚੇ ਨੂੰ ਘਟਾ ਸਕਦੇ ਹੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।